ਲਓ ਵੀ ਮਿੱਤਰੋ, ਕਰਤੀ ਸ਼ੁਰੂਆਤ ਆਪਾਂ ਨਵੇਂ ਕਿੱਧਰ ਦੀ? ਫਤਿਹਗੜ੍ਹ ਸਾਹਿਬ ਦੀ। ਵਾਹ ਵੀ ਬੂਪੀ ਡਾਊਨ, ਬੂਪੀ ਡਾਊਨ ਕਿੱਥੇ ਆ?
ਹੋ ਰਿਹਾ ਭਾਈ,
ਯੋ ਤਿਆਰ ਹੈ?
ਜਮਾਂ ਰੈਡੀ ਆ।
ਲੈ ਬਈ ਮਿੱਤਰਾਂ ਨੇ ਆਹ ਕੰਮ ਆਹ ਕੰਮ ਬੜਾ ਵਧੀਆ ਕਰ ਲਿਆ। ਸਰਾਣੇ ਕੰਬਲ ਕੁੰਬਲ ਸਾਰਾ ਕੁਝ ਰੱਖ ਲਿਆ।
ਐ ਲਾ ਕੇ ਦੋ ਲਾ ਕੇ ਦੋ ਇਕੱਲੇ ਹੀ ਜਾਵਾਂ, ਦੋ ਹੀ ਮਗਰ ਨਾ ਜਾਓ।
ਮਗਰ ਹੀ ਬਾਵਾਂਗੇ, ਤੁਸੀਂ ਜੀਪ ਤੇ ਚੱਲੋ। ਨਾ ਨਾ ਜੀਪ ਤੇ। ਲੈ ਬਈ ਗਿੱਲਾ, ਤੂੰ ਤੂੰ ਕਿੱਥੇ ਬਹਿਣ ਲੱਗਾ?
ਆਹ ਬੰਨੇ ਸਾਨੂੰ।
ਕਿੱਥੇ ਇੱਥੇ ਬਹੋਗੇ?
ਹਾਂ,
ਚੱਲ ਠੀਕ ਹੈ, ਚਲੋ ਫਿਰ। ਯਾਰ ਆਹ ਕੰਮ ਤੁਸੀਂ ਬਹੁਤ ਬੈਸਟ ਕੀਤਾ। ਲਓ ਵੀ ਆਪਣੀ ਸੱਜਣੋਂ ਅੱਜ ਸ਼ੁਰੂਆਤ ਹੈ ਫਤਿਹਗੜ੍ਹ ਸਾਹਿਬ ਦੇ ਟੂਰ ਦੀ। ਚੰਗਾ ਪੁੱਤਰ, ਬਾਏ। ਤੇ ਚੱਲ ਬਈ ਸੂਰਮਿਆ, ਬੋਲੋ ਵਾਹਿਗੁਰੂ ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ ਮਿਹਰ ਕਰੀ ਮਾਲਕਾ।
ਕਾਰਾ ਤਾਂ ਲਾ ਦੋ ਯਾਰ।
ਚਾਰਜਰ ਦੀ ਪੂਰੀ ਮੁੰਡਿਆਂ ਨੇ ਸੁਵਿਧਾ ਪ੍ਰਾਪਤ ਕਰ ਲਈ ਹੈ। ਤੇ ਬੈਗ ਬੂਗ ਆਪਣੇ ਬਈ ਰੱਖ ਲਓ। ਤੇ ਆਪਣਾ ਕੀ ਟਾਈਮ ਹੋ ਗਿਆ ਹੁਣ?
ਪਾਰਟੀ ਤਾਂ ਨਹੀਂ।
ਹਾਂ ਬਾਈ ਜੀ, ਕੀ ਟਾਈਮ ਤੁਰੇ ਆਪਾਂ?
ਹਾਂ, ਪਾਰਟੀ
ਲਓ।
ਇੱਕ ਵਜੇ।
ਗੱਲ ਤੋੜੇ
ਲੈ ਬਈ ਤੇਲ ਪਵਾ ਦੇ। ਕਿੰਨੇ ਦਾ ਪਵਾਉਣਾ ਬਾਈ? ਫੁੱਲ ਕਾਹਤੋਂ ਨਹੀਂ ਕਰਾਉਣੀ?
ਕੀ ਟੁੱਟੀ
ਦੋ ਹਜ਼ਾਰ ਦਾ
ਦੋ ਦਾ ਕਰਦੇ ਆ ਜੂ ਕੰਪਨੀ
ਦੋ ਦਾ ਕਰਦੇ ਬਾਈ। ਭੈਣ ਚੋਦ ਉਹਨੂੰ ਕਿਹਾ ਟੈਂਕੀ ਭਰ ਦੇ। ਨਹੀਂ ਟੈਂਕੀ ਵੈਲਡ ਕਰਾ ਲਓ ਫਿਰ ਵੀਰੇ,
ਕਰਾਵਾਂਗੇ, ਗੈਸ ਵੈਲਡਿੰਗ ਹੋਊਗਾ।
ਫਿਰ ਤਾਂ ਪਾੜ ਜਾਊਗੀ।
ਕਰਕੇ ਕਰਾਉਂਗਾ।
ਐ ਕਿਤੇ ਉਹ ਗੱਲ ਹੋ ਜੇ, ਤੇਲ ਪਵਾ ਭਰਦੇ ਟੈਂਕੀ ਜਾਂਦਾ ਜਾਂਦਾ ਸਾਰਾ ਡੋਲ ਜਾਊ। ਹਾਂ ਮੀਟਰ ਬਾਈ ਦਿਖਾਈ।
ਦਿਖਾਓ।
ਦੇਖ ਲਿਆ ਬਾਈ, ਦੇਖ ਲਿਆ, ਸੋਹਣਾ।
ਦੋ ਹਜ਼ਾਰ ਮਗਰ ਇੱਕ ਜ਼ੀਰੋ ਲਾ ਦੇ, ਵੀਹ ਕਰ ਦੇ।
ਕੀ ਕਰਾਂ ਇਹਦਾ?
ਪੈਸੇ ਪਾ ਦਈਏ,
ਹੈ ਕਾਰਡ ਚਾਲੂ ਹੈ।
ਪੈਸੇ ਪਾ ਦਈਏ,
ਆ ਕਾਰਡ 'ਚ ਬਾਈ ਦੋ ਹਜ਼ਾਰ ਰੁਪਿਆ ਪਾ ਦੇ। ਆ ਕਾਰਡ 'ਚ ਦੋ ਹਜ਼ਾਰ ਰੁਪਿਆ ਪਾ ਦੇ, ਪਾ ਦੇ ਯਾਰ। ਸਾਡੇ ਪੁਰਜੇ ਪਿੱਛੇ ਸਹੀ ਹੈ ਕਿ ਮੈਂ ਵੇਖ ਕੇ ਆਵਾਂ ਹੈਗੇ ਵੀ ਆ ਕਿ ਨਹੀਂ ਸਾਲੇ। ਹੈਲੋ ਗਾਇਸ, ਕੈਸੇ ਹੋ? ਮੌਜ ਹੈ ਨਾ ਬੈਠ ਜੋ ਪਿੱਛੇ। ਕੀ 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 ਦੁਬਾਰੇ ਆ ਕੇ
ਖਵਾਵਾਂਗੇ ਪਕੌੜੇ ਦਾ।
ਗੋਭੀ ਵਾਲੇ ਪਕੌੜੇ ਹੋਏ ਤਾਂ ਲੈ ਲਿਓ।
ਕਿੱਥੇ ਲੰਗਰ ਆ ਗਿਆ ਕਿ?
ਹੋਰ
ਯਾਰ ਮੈਂ ਕਹਿੰਦਾ ਚਾਹ ਚੂ ਤਾਂ ਪੀ ਲਓ
ਓਹੋ
ਚਾਹ ਦਾ ਕੱਪ ਫੜ ਲਓ
ਯਾਰ ਚੱਲ ਤਾਂ ਫੜੋ, ਨੇੜੇ
ਕੁੜੀ ਆਵੇ ਨੇ। ਓਏ ਤਾਂ ਬਟ ਡੂਮ ਵਾਲੀ ਟੱਪੇ ਹੋ।
ਨਾਲ।
ਨੇੜੇ ਤਾਂ ਹੋ ਜਾਓ।
ਨਹੀਂ ਓਏ ਮੇਰੀ ਗੱਲ ਸੁਣ, ਅੱਜ ਤਾਂ ਡੂਮ ਵਾਲੀ ਟੱਪੇ ਹੋ।
ਬਾਈ, ਤੂੰ ਯਾਰ ਨਹੀਂ ਫੜਾ ਦੇ।
ਆ ਦੇਖੋ ਬਾਈ ਜੀ, ਡੂਮ ਵਾਲੀ ਤੇ ਲੰਗਰ ਆ ਗਿਆ ਬੰਦੇ ਇੱਥੇ। ਹਾਂ ਵੀਰ ਜੀ, ਕੀ ਕਹਿੰਦੇ ਹੋ?
ਹਾਂ,
ਥੱਕ ਗਿਆ ਐ ਵੀਰਾ, ਸਾਰਾ ਦਿਨ ਵਿਹਲਾ ਬੈਠਾ ਆਇਆ, ਅੱਜ ਥੱਕ ਗਿਆ।
ਹੋਰ ਤੂੰ ਸਾਲਾ ਜਿਹੜਾ ਮੱਝਾਂ ਚੋਂਦਾ ਆ, ਉਹਨੇ ਕੱਪਾਂ ਦੀ ਮਾਰੀ ਜਾਂਦਾ।
ਵੀਰੇ ਮੈਂ ਦੋ ਹੀ ਕੱਪ ਚਾਹ ਪੀਤੀ ਆ, ਦੋ ਬ੍ਰੈਡ ਖਾਦੇ ਆ।
ਹੋਰ ਨਾ ਪੀ ਪੀ ਸਾਲਾ ਨਾ ਮਰ ਤੇਰਾ ਚਾਹ।
ਠੰਡ ਪਤਾ ਕਿੰਨੀ ਹੈ?
ਓਹੋ ਠੰਡ ਬਹੁਤ ਆ ਮੇਰੇ ਵੀਰੋ, ਇਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ।
ਫਾਇਰ ਕਰ।
ਨਾਲ ਹੈ ਕੰਮ ਮੇਰਾ ਯਸ਼ੂ ਯਸ਼ੂ ਕੁੜੇ ਠੰਡ ਲੱਗਣ ਲਾ, ਠੰਡ ਡਰ ਜੂਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੈ ਕਿੰਨੀ ਦੂਰ ਰਹਿ ਗਿਆ ਫਿਰ ਫਤਿਹਗੜ੍ਹ ਸਾਹਿਬ?
ਬਸ ਨੇੜੇ ਹੀ ਆ, ਦੋ ਇੱਕ ਕਿਲੋਮੀਟਰ ਹੋਰ ਆ।
ਕਿਲੋਮੀਟਰ ਰਹਿ ਗਿਆ। ਲਓ ਪਹੁੰਚ ਗਏ ਜੱਟੋ, ਟਾਈਮ ਵੱਜ ਗਿਆ ਦਸ। ਤੇ ਟ੍ਰੈਫਿਕ ਬਾਈ ਜੀ ਅੱਜ ਤਾਂ ਪੁੱਛੋ ਨਾ ਸਾਨੂੰ, ਟ੍ਰੈਫਿਕ ਤਾਂ ਅੱਜ ਐ ਮਿਲਿਆ ਸਾਨੂੰ।
ਇਸ ਭਾਈ ਸੱਜਣ ਨੇ ਆਤਾ ਹੈ।
ਦਸ ਕਿਲੋਮੀਟਰ ਲੰਮਾ ਟ੍ਰੈਫਿਕ।
ਦਸ ਕਿਲੋਮੀਟਰ ਲੰਮਾ ਟ੍ਰੈਫਿਕ ਸੀ। ਬਾਕੀ ਜਿਹਨੇ ਆਉਣਾ ਹੋਵੇ, ਬਾਕੀ ਜਿੰਨੇ ਚਿਰ ਨੂੰ ਅਸੀਂ ਵਲੌਗ ਅਪਡੇਟ ਕਰਨਾ ਜਾ ਕੇ YouTube ਤੇ, ਉਹਨੇ ਚਿਰ ਨੂੰ ਤਾਂ ਸਾਰਾ ਕੁਝ ਟੱਪ ਚੁੱਪ ਜਾਣਾ, ਉਹਨੇ ਚਿਰ ਨੂੰ ਲੋਕਾਂ ਘਰੇ ਚਲੇ ਜਾਣਾ।
ਉਹਨੇ ਚਿਰ ਨੂੰ ਪਹੁੰਚ ਜਾਣਾ, ਉਹਨੇ ਚਿਰ ਨੂੰ ਸਾਰਿਆਂ ਨੇ ਪਹੁੰਚ ਜਾਣਾ।
ਤੇ ਮੇਲਾ ਬਾਈ ਜੀ ਪੂਰਾ ਭਰਿਆ ਹੋਇਆ, ਭੀੜ ਬਹੁਤ ਆ, ਟ੍ਰੈਫਿਕ ਤਾਂ ਬਹੁਤ ਜ਼ਿਆਦਾ ਲੱਗ ਰਿਹਾ। ਆਹ ਕੀ ਹੈ? ਇਹ ਕੀ ਤਰੀਕਾ ਬਾਈ, ਇਹ ਕੀ ਤਰੀਕਾ? ਸ਼ੂਸ਼ੂ ਆ ਗਿਆ।
ਉਹ ਜਾਇਆ ਜਾਇਆ
ਓਹੋ, ਉਹ ਧਿਆਨ ਨਾਲ ਜਾਈ ਕੰਡੇ ਹੀ ਭਾਈ। ਇੱਧਰ ਵੀ ਟ੍ਰੈਫਿਕ, ਅੱਗੇ ਵੀ ਟ੍ਰੈਫਿਕ। ਐਤਕੀ ਤਾਂ ਬਾਈ ਬਹੁਤ ਟ੍ਰੈਫਿਕ ਮਿਲਿਆ ਤੇ ਪੁਲਿਸ ਵਾਲੇ ਥਾਂ ਥਾਂ ਤੇ ਖੜੇ ਆ,
ਟ੍ਰੈਫਿਕ ਵਾਲਾ
ਹੈ
ਉਹ ਕੋਈ ਗਲੀ ਨਹੀਂ ਮੁੜਨ ਦਿੰਦੇ।
ਟ੍ਰੈਫਿਕ ਵਾਲਾ ਕਹਿੰਦੇ ਨਾ ਲਓ।
ਆਹ ਇੱਕ ਕਿਲੋਮੀਟਰ ਕੋਲੋਂ ਮੋੜਦਾ ਸਾਨੂੰ ਗੁਰਦੁਆਰੇ ਦੇ, ਕਹਿੰਦੇ ਨਾ ਉੱਤੋਂ ਦੀ ਆਓ, ਕਹਿੰਦੇ ਉੱਤੋਂ ਦੀ ਆਓ। ਯਾਰ ਪੁਲਿਸ ਵਾਲਿਆਂ ਦਾ ਕੰਮ ਮਾੜਾ ਲੱਗਿਆ, ਹੋਰ ਤਾਂ ਬਾਕੀ ਤਾਂ ਗੱਲਾਂ ਠੀਕ ਆ।
ਉਹਨੇ ਕਿਸੇ ਦੀ ਕੋਟ
ਲਓ ਬਾਈ ਸੰਗਤੋ, ਮੁੰਡੇ ਲੱਗ ਪਏ ਪੱਗਾਂ ਪੁੱਗਾਂ ਬੰਨਣ। ਜੀਪ ਆਪਾਂ ਰੋਕਤੀ ਆ ਜਮਾਂ ਗੁਰੂ ਘਰ ਦੇ ਕੋਲ ਆ ਕੇ।
ਹੋ ਗਏ ਮੁੰਡੇ ਤਿਆਰ।
ਐ ਕਰ ਲਾ, ਬਾਹਲਾ ਲੰਮਾ ਹੋ ਜਾਊਗਾ। ਐ ਇਕੱਠਾ ਕਰ,
ਤੇ ਹੁਣ ਮੁੰਡਿਆਂ ਦੀਆਂ ਪੂਣੀਆਂ ਨਹੀਂ ਸੌਦ ਆਉਂਦੀਆਂ, ਖੱਟੇ ਸਾਫਿਆਂ ਵਾਲੇ ਚੋਬਰ
ਬਾਹਲਾ ਔਖਾ ਹੋ ਜਾਊਗਾ ਉਵੇਂ ਬੰਨਣਾ, ਲੰਮਾ ਬਹੁਤ ਹੈ ਐ ਇਕੱਠਾ ਕਰਾਂ, ਐ ਨਹੀਂ ਉਵੇਂ ਨਹੀਂ ਬੰਨਣਾ, ਐ ਇਕੱਠਾ ਫੜ ਤੂੰ ਯਾਰ, ਐ ਇਕੱਠਾ ਕਰ।
ਪੂਣੀ ਕਰਨੀ ਆਉਂਦੀ ਹੈਗੇ। ਤੇ ਸਾਡੇ ਦੋ ਮਰੇ ਸ਼ੇਰ ਦਿਖਾਵਾਂ ਤੁਹਾਨੂੰ, ਮਰੇ ਸ਼ੇਰ ਗਏ ਕਿ ਕਿੱਧਰ ਗਏ ਆ? ਸਾਰੇ ਰਾਹ ਸੁੱਤੇ ਆਏ ਆ ਕੰਜਰ ਇਹਨਾਂ ਨੂੰ। ਤੇ ਲਓ ਵੀ ਗੱਡੀ ਗੁੱਡੀ ਸਾਡੀ ਵਧੀਆ ਲੱਗ ਗਈ ਆ। ਸਾਡੇ ਬੰਦੇ ਲਾਜ ਪੱਕਾ ਕਰਕੇ ਲਿਆਇਆ ਬੰਨ ਬੁੰਨ ਕੇ, ਹੈ ਕੰਮ ਤਗੜਾ। ਤੇ ਸਮਾਨ ਸਾਡਾ ਸਾਰਾ ਇਹਦੇ 'ਚ, ਕੰਬਲ ਕੁੰਬਲ ਅਸੀਂ ਲੋਈਆਂ ਲੋਈਆਂ, ਮੁੰਡੇ ਸਾਡੇ ਪੂਰੇ ਐ ਪੂਰੇ ਸਟੈਂਡਰਡ ਵਾਲੇ ਨੇ। ਤੇ ਇੱਧਰ ਪੱਗਾਂ ਦੀ ਟ੍ਰੇਨਿੰਗ ਚੱਲ ਰਹੀ ਆ। ਕੋਚ ਸਾਹਿਬ ਵੀਰੇ ਐ ਐ ਗਿਆ ਕਿਵੇਂ ਦੁਬਾਰੇ ਕਹੀਂ ਆ ਵੇਖ, ਬਹੁਤ ਘੈਂਟ ਵੱਜਿਆ ਹੋਇਆ, ਮਾੜੀ ਮੋਟੀ ਗੱਲ ਹੈ ਕਿ। ਲਓ ਵੀ ਹੁਣ ਆਪਾਂ ਚੱਲੀਏ, ਪਹਿਲਾਂ ਮੱਥਾ ਮੁੱਥਾ ਟੇਕ ਆਈਏ ਹਨਾ, ਮੱਥੇ ਵਾਲਾ ਕੰਮ ਕਰ ਲਈਏ।
ਮੱਥਾ ਟੇਕ ਆਈਏ। ਮੱਥਾ ਮੁੱਥਾ ਨਹੀਂ ਹੁੰਦਾ, ਮੱਥਾ ਹੁੰਦਾ ਸਿਰਫ। ਨਵਾਈਏ
ਚਲੋ ਲਓ ਵੀ ਮੇਲੇ ਦਾ ਬਹੁਤ ਜ਼ਿਆਦਾ ਐਤਕੀ ਇਕੱਠ ਹੈ ਵੀ, ਇੰਨਾ ਇਕੱਠ ਹੈ ਨਾ ਟਰਾਲੀਆਂ ਦਾ ਜਾਮ ਦਾ ਦਿਖਾਵਾਂ।
ਤੇ ਫੋਨ ਫੋਨ ਸਾਂਭ ਲਿਓ,
ਆਓ ਵੇਖੋ ਇੱਥੇ ਟਰਾਲੀਆਂ, ਆਹ ਟਰਾਲੀਆਂ, ਆਹ ਟਰਾਲੀਆਂ, ਆਹ ਟਰਾਲੀਆਂ, ਆਹ ਟਰਾਲੀਆਂ, ਉਹ ਵੇਖੋ,
ਫੋਨ ਸਾਂਭ ਲਿਓ ਵੀਰੇ ਆਪਦੇ।
ਆਹ ਦੇਖੋ, ਆਹ ਸਾਰੀਆਂ ਟਰਾਲੀਆਂ ਹੀ ਟਰਾਲੀਆਂ।
ਸਾਰਾ ਕੁਝ ਨੱਪਦੇ
ਲਓ ਵੀ ਸੱਜਣੋ, ਹੋ ਗਈ ਸਵੇਰ। ਸਵੇਰੇ ਸਵੇਰੇ ਸੰਗਤਾਂ ਨੇ ਵਾਹ ਵੀ ਜਿਉਂਦਾ ਰਹਿ ਚੋਬਰਾ,
ਤੇ ਪਾਣੀ ਨਿਕਲ।
ਪਰੌਂਠੇ ਨਾਲ ਦਹੀਂ, ਆਹ ਕੁਛ ਮਿਲ ਜੇ ਤਾਂ ਹੋਰ ਕੀ ਚਾਹੀਦਾ। ਲੈ ਪਾਸੇ ਓਏ, ਦਰਸ਼ਨ ਕਰਾਈਏ ਸੰਗਤਾਂ ਦੇ, ਇਹਨੂੰ ਹੋ ਜੋ। ਲੈ ਬਈ ਆਪਣੀ ਗੱਡੀ ਜਮਾਂ ਨੇੜੇ ਖੜੀ ਏ, ਪਰਲੇ ਪਾਸੇ ਵੀ ਲੰਗਰ, ਉਰਲੇ ਪਾਸੇ ਵੀ ਲੰਗਰ। ਮੱਥਾ ਟੇਕਦੇ ਆ, ਨਹਾ ਧੋ ਕੇ ਜਾਂਦੇ ਆ ਗੁਰੂ ਘਰ। ਰਾਤ ਟੇਕ ਆਏ ਸੀ ਤੇ ਕੁਛ ਹੁਣ ਟੇਕ ਕੇ ਆਉਂਦੇ ਆ। ਹਾਂ ਬਾਈ ਜੀ, ਕੀ ਵਿਚਾਰ ਹੈ?
ਵੇਖਦੇ ਆ ਮੱਥਾ ਨਾ ਧੋ ਕੇ।
ਚਲੋ ਆ ਤਾਂ ਨਵੇੜੋ ਫਿਰ ਪਰੌਂਠਿਆਂ ਨਾਲ ਦਹੀਂ।
ਤੂੰ ਨਵੇੜ।
ਬਾਈ ਭੀੜ ਬਹੁਤ ਹੈ ਯਾਰ, ਬਹੁਤ ਜ਼ਿਆਦਾ ਇਕੱਠ ਹੈ ਬਾਈ, ਪੁੱਛਣਾ ਤੂੰ ਗੱਡੀ ਕਿਵੇਂ ਲਿਆਂਦੀ।
ਲਓ ਜੀ ਸੰਗਤੋ, ਕਰੋ ਮੇਲੇ ਦੇ ਦਰਸ਼ਨ। ਇੱਧਰ ਆਪਣਾ ਰਹਿ ਜਾਂਦਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਆਹ ਸੜਕ ਸਿੱਧੀ ਚਲੀ ਜਾਂਦੀ ਹੈ ਗੁਰਦੁਆਰਾ ਠੰਡਾ ਬੁਰਜ ਨੂੰ। ਤੇ ਆਓ ਸਾਹਮਣੇ ਯੂਨੀਵਰਸਿਟੀ ਹੈ। ਆਏ ਆ ਆਪਣੀ ਜੀਪ ਹੈ ਜਿਹਦੇ ਤੇ ਅਸੀਂ ਆਏ ਸੀ। ਤੇ ਇੱਥੇ ਸਾਨੂੰ ਮਿਲ ਗਿਆ ਕਮਰਾ ਰਹਿਣ ਵਾਸਤੇ। ਤੇ ਹੁਣ ਇੱਥੋਂ ਦੇਖਦੇ ਹਾਂ ANADPUR SHIB ਨੂੰ ਜਾਂਦੇ ਹਾਂ ਕਿ ਘਰੇ ਵਾਪਸ ਆਉਂਦੇ ਹਾਂ, ਕਿਉਂਕਿ ਅਜੇ ਮੁੰਡਿਆਂ ਦੀ ਕੋਈ ਸਲਾਹ ਨਹੀਂ ਬਣ ਰਹੀ। ਦਰਸ਼ਨ ਮੇਲੇ ਵਧੀਆ ਹੋ ਗਏ, ਇਸ਼ਨਾਨ ਕਰਕੇ ਵਧੀਆ ਮੱਥਾ ਮੁੱਥਾ ਟੇਕ ਲਿਆ ਤੇ ਹੁਣ ਆਪਾਂ ਬਸ ਕਰਦੇ ਹਾਂ ਤਿਆਰੀ, ਫਿਰ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਬਾਈ ਯਾਰ ਛੱਬੀ ਤਰੀਕ ਨੂੰ ਆਇਆ ਕਰੋ, ਵੀ ਉਦਣ ਆਉਣ ਦਾ ਫਾਇਦਾ ਹੁੰਦਾ, ਉਦਣ ਭੋਗ ਪੈਂਦਾ ਇੱਥੇ। ਤੇ ਛੱਬੀ ਤਰੀਕ ਨੂੰ ਨਗਰ ਕੀਰਤਨ ਹੁੰਦਾ। ਤੇ ਹੁਣ ਇੱਥੋਂ ਦੇਖਾਂਗੇ ਨਗਰ ਕੀਰਤਨ, ਆਪਾਂ ਟਿਕਾਣਾ ਲੱਭ ਲਿਆ ਆਪਣਾ, ਬਾਕੀ ਦੇਖਦੇ ਹਾਂ ਬਾਈ ਮਾਹੌਲ। ਤੇ ਬਈ ਸੰਗਤ ਬਹੁਤ ਆਉਂਦੀ ਹੈ, ਇੱਕ ਗੱਲ ਮੰਨ ਗਿਆ ਮੈਂ। ਤੇ ਜਿਹੜੇ ਟਰੈਕਟਰਾਂ ਵਾਲੇ ਆ ਨਾ, ਆਹ ਬਹੁਤ ਖਰਾਬ ਕਰਦੇ ਆ। ਜਿਵੇਂ ਆਹ ਟਰੈਕਟਰ ਹੈ, ਇਹਨੇ ਨਾ ਸਵੇਰ ਦੇ ਗਾਣੇ ਲਾਏ, ਇਕੱਲੀ ਬੇਸ ਛੱਡ ਕੇ ਬੈਠਾ ਡੰਮ ਡੰਮ। ਮੈਨੂੰ ਦੋ ਵਾਰੀ ਪੁਲਿਸ ਵਾਲੇ ਆ ਕੇ ਡੰਡੇ ਮਾਰ ਗਏ, ਨਾਲ ਲਾਹਨਤਾਂ ਪਾ ਕੇ ਗਏ ਆ ਵੀ ਕਹਿੰਦਾ ਤੂੰ ਮੇਲੇ ਤੇ ਆ, ਸ਼ਹੀਦੀ ਦਿਹਾੜੇ ਤੇ ਆਇਆ ਕਿ ਤੂੰ ਇੱਥੇ ਵਿਆਹ ਤੇ ਆਇਆ? ਪਰ ਐਵੇਂ ਦੀ ਬੇਇੱਜ਼ਤੀ ਕਰਾਉਣ ਨਾਲੋਂ ਕੀ ਚੰਗਾ ਹਨਾ। ਐਂ ਕਰਦੇ ਆ ਮੰਡੀਰ ਇੱਥੇ। ਆ ਗਏ ਹੋ? ਜੀਣ ਲੱਗਿਆ ਥੱਲੇ ਕਰ ਆਓ ਫਿਰ।
ਭੁੱਲ ਚੁੱਕ ਹੋ ਗਈ,
ਭੁੱਲ ਚੁੱਕ ਹੋ ਗਈ, ਦੱਸ ਹੁਣ ਕੀ ਹੋਈ ਹੈ
ਆ ਦੋ ਪਿਛਲੇ ਦੋ ਬੰਦਿਆਂ ਦੀ ਆਖਾ ਮੰਨ ਕੇ
ਸਾਡਾ ਨਹੀਂ ਕਸੂਰ, ਬਾਬੇ ਜੀ ਦਾ ਕਸੂਰ ਹੈ। ਸਾਲੇ ਨੂੰ ਰਾਹ ਨਹੀਂ ਲੱਭਦਾ ਪਿਆ ਜਾਣਾ ਕਿੱਧਰ ਹੈ।
ਬਾਈ? ਇੰਨਾ ਟ੍ਰੈਫਿਕ ਤੇ ਇੰਨੀ ਭੀੜ ਹੈ ਨਾ, ਦੋ ਵਜੇ ਦੇ ਲੱਗੇ ਆ ਦੁਪਹਿਰ ਦੇ ਅਸੀਂ।
ਨਾ ਕਹਿੰਦੇ ਪਹੁੰਚ ਕੇ ਕਹਿੰਦੇ ਪੰਜ ਕੁ ਵਜੇ ਪਹੁੰਚ ਜਾਣਾ ਆਪਾਂ, ਰੂਮ ਲੈ ਕੇ ਸੌਵਾਂਗੇ, ਸਵੇਰੇ ਟਾਈਮ ਨਾਲ ਵਧੀਆ ਚੱਲਾਂਗੇ ਘਰੇ।
ਕਿਆ ਆ ਆ ਕਹਿੰਦਾ ਸੀ
ਤੂੰ ਗਿਆ ਸੀ।
ਆ ਬੈਠੇ ਆ ਬੈਠੇ ਸੱਤ ਵੱਜ ਗਏ,
ਬਾਈ, ਦੋ ਸੱਤ ਵੱਜ ਕੇ ਦੋ ਵਜੇ ਦੇ ਫਸੇ ਆ ਜਾਮ 'ਚ।
ਦੋ ਵਜੇ ਤੇ ਫਸੇ ਜਾਮ ਜਾ ਬੈਠੇ।
ਸੱਤ ਵੱਜ ਕੇ ਭੁੱਖੇ ਤੇ ਆਏ, ਛੋਲੇ ਖਾ ਖਾ ਕੇ ਟਾਈਮ ਪਾਸ ਕੀਤਾ। ਕਿੱਥੇ ਆ ਛੋਲੇ?
ਹੁਣ ਤਾਂ ਕੋਈ ਲੰਗਰ ਵੀ ਨਹੀਂ ਆਇਆ ਉਦੋਂ ਦਾ।
ਸੁੱਟ ਤੇ ਹੁਣ ਇਹਨੂੰ ਕੀ ਰੱਖੀ ਬੈਠਾ?
ਵਿਖਾ ਤਾਂ ਦਵਾਂ।
ਵਿਖਾ ਤੇ ਦਵੇ।
ਕਿਉਂ ਸੁੱਟਦਾ, ਤੈਨੂੰ ਖਵਾਵਾਂਗੇ।
ਯਾਰ ਦੋ ਵਜੇ ਵਾਲਾ ਧੱਕਾ ਸਾਡੇ ਨਾਲ। ਜਿਉਂ ਬਾਈ ਦੋ ਵਜੇ ਤੇ ਲੱਗੇ ਆ, ਦਸ ਵੱਜ ਚੱਲੇ ਸਾਨੂੰ, ਸੱਤ, ਪਰ ਨਾ ਜਾਮ ਚੋਂ ਨਿਕਲਣ ਦਾ ਨਹੀਂ ਹੋਇਆ ਸਾਨੂੰ। ਅਸੀਂ ਜਾਣਾ ਸੀ ANADPUR SHIB, ਫਤਿਹਗੜ੍ਹ ਸਾਹਿਬ ਤੋਂ ਲੱਗੇ ਆ ANADPUR ਸਾਹਿਬ ਨੂੰ, ਬਸ ਫਤਿਹਗੜ੍ਹ ਸਾਹਿਬ 'ਚ ਹੀ ਫਿਰਦੇ ਆ ਰੋਂਦੇ ਦੋ ਵਜੇ ਦੇ। ਸਾਡੇ ਤੋਂ ਉਹ ਸੜਕ ਹੀ ਨਹੀਂ ਲੱਭੀ ਸਾਨੂੰ ANADPUR ਸਾਹਿਬ ਜਾਣ ਵਾਲੀ।
ਸੜਕਾਂ ਤੇ ਬੜੀਆਂ ਲੱਭੀਆਂ ਸੀ,
ਹੈਂ,
ਸੜਕਾਂ ਤੇ ਬੜੀਆਂ ਲੱਭੀਆਂ ਸੀ, ਸਾਰੀਆਂ ਜਾਮ ਸੀ।
ਸਾਰੀਆਂ ਜਾਮ ਹੈ। ਇੱਕ ਸੜਕ ਤੇ ਗਏ ਜਾਮ ਸੀ, ਉਹ ਛੱਡ ਕੇ ਦੂਜੀ ਸੜਕ ਤੇ ਆਏ, ਉਹ ਜਾਮ ਸੀ। ਤੀਜੀ ਤੇ ਬਾਅਦ ਚ ਕਿਤੇ ਉਹਨੇ ਜਾਣ ਹੀ ਨਹੀਂ ਦਿੱਤਾ, ਉਹਨੇ ਉੱਤੇ ਹੀ ਰੱਖ ਲਿਆ। ਇੰਨਾ ਮਾੜੀ ਹੋਈ ਅੱਜ।
ਹੁਣ ਇਹ ਵੀ ਦੱਸ ਕਿ ਇੰਨੀ ਭੀੜ ਹੈ, ਬਾਹਰ ਨਿਕਲਣ ਨੂੰ ਵੀ ਥਾਂ ਨਹੀਂ ਨਾ।
ਤੇ ਬਾਹਰ ਨਿਕਲਣਾ ਹੀ ਕਿਹਾ ਮੈਂ।
ਕਿਹਾ ਤਾਂ ਕਿ
ਹਾਂ ਵੀ ਸ਼ਹਿਰ ਚੋਂ ਬਾਹਰ ਨਿਕਲਣ ਵਾਲੀ ਵੀ ਸਥਿਤੀ ਹੈ ਨਹੀਂ ਵੀ ਸ਼ਹਿਰ ਚੋਂ ਬਾਹਰ ਹੀ ਨਿਕਲ ਜਾਈਏ। ਲੋਕਾਂ ਨੇ ਤਾਂ ਅੰਦਰ ਆਉਣਾ ਕੀ ਆ, ਜਿਹੜੇ ਅੰਦਰ ਉਹ ਬਾਹਰ ਵੀ ਨਹੀਂ ਜਾ ਸਕਦੇ। ਲਓ ਵੀ ਸੱਜਣੋ, ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਰਹਿ ਗਏ ਰਾਤ ਬੰਦੇ ਸਾਡੇ। ਹਾਂ ਨਿਕਲਿਆ ਵਿੱਚੋਂ ਕਿ ਨਹੀਂ?
ਓਏ ਉਹ ਵੀ ਪਾ ਲੈ ਇੱਕੋ ਨਾ ਯਾਰ ਜਰਾ ਪਾ।
ਕੀ ਹੋ ਗਿਆ?
ਉਹ ਪਾ ਉਸੇ ਪਾ ਲਾ।
ਪਰੌਂਠੇ ਭਾਲਦਾ? ਕਿਹੜੇ ਭਾਲਦਾ ਬਾਈ?
ਆਲੂ ਇੱਧਰ ਘੱਲ ਦੇ ਖਾਇਆ
ਆਲੂ ਵਾਲੇ। ਕੀ ਰਹਿ ਗਿਆ ਹੁਣ ਤੇਰਾ?
ਉਹਦਾ ਫੋਨ ਜਾਂ ਫੜ ਲੈ, ਗਰੀਬ ਦਾ ਗਵਾ ਦੇਂਗਾ। ਬੈਗ ਕਿੱਥੇ ਆ?
ਫੋਨ ਤਾਂ ਮੇਰੇ ਕੋਲ ਰਹਿ ਗਿਆ ਉਹਦਾ। ਕਿਹੜਾ ਤੇਰਾ ਬੈਗ?
ਮੈਂ ਜਰਾਬਾਂ ਪਾਉਣੀਆਂ ਦਿੱਲੀ ਦਾ।
ਚੱਲ ਪਾ ਲਾ। ਤੇ ਹੁਣ ਆਪਾਂ ਪਾਉਂਦੇ ਆ ਘਰ ਵੱਲ ਚਾਲੇ, ਮੇਲਾ ਵੇਖ ਕੇ ਸਰਹੰਦ ਵਾਲਾ, ਤੇ ਫਿਰ ਆਪਾਂ ਆ ਗਏ ਸੀਗੇ ਦੁੱਖ ਨਿਵਾਰਨ ਪਟਿਆਲਾ। ਹੁਣ ਇਹ ਤੋਂ ਬਾਅਦ ਦੇਖਦੇ ਹਾਂ ਘਰ ਨੂੰ ਕਰੀਏ ਰਵਾਨਗੀ ਸ਼ੁਰੂ। ਲੈ ਬਈ ਮੋਬਾਈਲ ਫੜ ਲਾ ਮੁੰਡੇ ਦਾ,
ਉਹ ਕਿੱਥੇ ਆ?
ਉਹ ਆ ਕੇ ਬਸ ਉੱਠ ਕੇ ਆਉਂਦੇ ਪਏ।
ਸੁੱਤੇ ਪਏ ਸੀ।
ਹੂੰ
ਵੀ ਅੱਧੇ ਚੱਕ ਲਏ ਹੁਣ ਕੰਮ।
ਗੱਦੇ ਕਿਹਾ ਮੈਂ ਚੱਕ ਲਿਆ। ਲੈ ਬਈ ਜੱਟੋ, ਗੱਲ ਇਸ ਤਰ੍ਹਾਂ ਏ ਵੀ ਪਟਿਆਲੇ ਅਨੰਦਪੁਰ ਸਾਹਿਬ ਨੂੰ ਪੁੱਠੇ
ਬਹੁਤ ਰਾਤ ਸਾਹਿਬ ਸਵੇਰ ਦੇ ਨਿਕਲੇ ਪਹੁੰਚ ਜਾਣਾ
ਰਾਜਪੁਰਾ ਕਰਤਾ, ਹੁਣ ANADPUR ਸਾਹਿਬ ਚੱਲੇ ਆ।
ਹੈਂ। ਨਹੀਂ ਜੇ ਅਨੰਦਪੁਰ ਸਵੇਰ ਦੇ ਨਿਕਲ ਜਾਂਦੇ, ਪਟਿਆਲੇ ਮੁੜ ਕੇ ANADPUR ਸਾਹਿਬ ਚੱਲੇ ਬੰਦੇ ਸਾਡੇ। ਦੇਖੋ ਇਧਰ, ਉਹ
ਪਹੁੰਚ ਜਾਂਗੇ ਇੱਕ ਵਜੇ ਮੈਂ। ਹਾਂ
ਇੱਕ ਵਜੇ ਪਹੁੰਚ ਜਾਂਗੇ। ਚੱਲ ਖਿੱਚ ਦਿਓ ਫਿਰ, ਜਾਣ ਦਿਓ। ਲੈ ਬਈ ਘਰ ਨੂੰ ਚੱਲੇ ਚੱਲੇ ਰਾਹ ਚੋਂ ਪੁੱਠੇ ਆ ਗਏ।
ਪੰਪ ਵਾਲੇ ਨਾਲ ਹਿੱਸਾ ਹੈ।
ਪੰਪ ਵਾਲੇ ਨਾਲ ਤਾਂ ਹਿੱਸਾ ਪਾਈ ਲਿਆ ਰੱਖਿਆ। ਭੈਣ ਚੋਦ ਮਾੜੀ ਲੈਂਡ ਕਰੂਜ਼ਰ ਦੀ ਨਹੀਂ ਤਾਂ ਐਵਰੇਜ ਦਿੰਦੀ ਐ। ਇੰਨਾ ਰੁਪਏ ਤੋਂ ਲੈਂਡ ਕਰੂਜ਼ਰ ਨੇ
ਆਇਓ ਕੱਲ ਦਾ ਦੋ ਹਜ਼ਾਰ ਦਾ ਤੇਲ ਪਾਇਆ, ਪਰ ਕੱਲ ਪਰਸੋਂ ਆਇਆ ਨਾ, ਪਰਸੋਂ ਦਾ ਦੋ ਹਜ਼ਾਰ ਦਾ ਪਾਇਆ
ਪਰਸੋਂ।
ਆਪਾਂ ਤਾਂ ਪੰਦਰਾਂ ਸੌ ਫੜਾਤਾ ਹੈ।
ਡੱਬ ਵਾਲੀ ਤੋਂ।
ਮੈਂ
ਤੇਲ ਪਾ,
ਅਜੇ ਵੇਖ ਲੈ ਸੂਈ, ਅਜੇ ਸੂਈ ਵੇਖ ਲਓ।
ਜਾਮਾਂ ਜੂਮਾਂ ਚ ਫਸ ਕੇ ਆਏ ਆ।
ਤੇਲ ਪਾ ਪਾਪਾ, ਮੈਂ ਸੂਈ ਗਲਤ ਹੋਇਆ ਆਪਣੇ ਨੂੰ।
ਗਲਤ ਨਹੀਂ ਹੋਊਗੀ, ਪਾਣੀ ਵਾੜਦਾ ਕਿ ਇੰਨੇ ਤੇਲ ਨਾਲ।
ਸੂਈ ਤਾਂ ਬਾਈ ਜੀ ਗਲਤ ਆ, ਆਹ ਦੇਖ ਲਾ।
ਗੱਲਾਂ ਕਿਹੜੀਆਂ ਕਰਦੇ ਹੋ?
ਚਲੋ ਚਲੋ ANADPUR ਸਾਹਿਬ ਜਾ ਕੇ ਬ੍ਰੇਕ ਲਾਉਣੀ ਹੁਣ।
ਨਹੀਂ, ਤੇਰਾ ਵੀ ਤੇਲ ਹੋਣਾ ਪਹਿਲਾਂ, ਦੋ ਹਜ਼ਾਰ ਦਾ ਤਾਂ ਨਹੀਂ ਚੱਲੀ ਜਾਂਦਾ ਜੇ।
ਚੱਲ ਪੁਲ ਦੇ ਥੱਲੋਂ ਆਵਾਂਗੇ, ਪੁਲ ਦੇ ਉੱਤੇ ਨਾ ਚੜੀ ਆਉਂਦੇ। ਲੁਧਿਆਣੇ ਗਈ ਏ।
ਲੁਧਿਆਣਾ ਇੱਥੋਂ ਵੀ ਸੱਤਰ ਕਿਲੋਮੀਟਰ ਹੈਗੇ।
ਹਾਂ।
ਚੱਲ।
ਚੰਡੀਗੜ੍ਹ ਯੂਨੀਵਰਸਿਟੀ ਬਣ ਗਈ ਆ ਚੱਲਣੇ ਤੇ।
ਓ ਹੋ ਹੋ ਹੋ, ਰੋਂਗ ਡਿਸੀਜਨ ਲੈ ਲਿਆ ਆਪਾਂ। ਆਪਾਂ ਕੋਈ ਪਰਸੋਂ ਦਾ ਆਪਾਂ ਕੋਈ ਗਲਤ ਚੀਜ਼ ਕਰ ਉਹ ਹੋ ਗਿਆ ਆਪਣੇ ਨਾਲ। ਆਪਾਂ ਹਰੇਕ ਫੈਸਲੇ ਗਲਤ ਲੈ ਰਹੇ ਹਾਂ।
ਆਪਾਂ ਬੰਦ ਬੰਦ ਬੰਦਾ ਹੀ ਗਲਤ ਲਿਆ ਹੁੰਦਾ ਆਪਾਂ ਨਾਲ।
ਆਪਾਂ ਨਾਲ ਬੰਦਾ ਗਲਤ ਲਿਆ ਹੈ।
ਗਲਤ ਸਵਾਹ ਹੈ, ਰੱਜ ਲੈਨੇ ਆ ਟਾਈਮ ਨਾਲ।
ਰੱਜ ਲੈਂਦੇ ਹੋ ਟਾਈਮ ਨਾਲ, ਸੁੱਕਾ ਨਸ਼ਾ ਕਰਦੇ ਹੋ ਵੀਰੇ, ਤੁਹਾਡੇ ਘਰੇ ਜਗ੍ਹਾ ਹੈਗੀ ਹੈ ਕੋਈ ਨਾ ਕੋਈ, ਮੰਨੋ ਮੇਰੀ ਗੱਲ। ਚੱਲ ਮੋੜ ਹੁਣ, ਘੱਟ ਖਾਇਆ ਕਰ ਗਿਆਨੀ, ਇਹਨੂੰ ਮੂੰਹ ਕਰ ਮੇਰਾ ਵੀਰ ਬੱਗਾ, ਮੇਰਾ ਵੀਰ ਬਾਹਲੀ ਨਾ ਖਾਇਆ ਕਰ ਜਗ੍ਹਾ।
ਘੱਟ ਖਾਇਆ ਕਰੋ ਯਾਰ ਤੁਸੀਂ। ਬਾਹਰ ਹੀ ਖਾ ਲੈਂਦੇ।
ਰੱਜ ਲੈਂਦੇ ਆ, ਰੱਜ ਲੈਂਦੇ ਹੋ ਸੜਕਾਂ ਦਾ ਜੀਪੀਐਸ ਹੀ ਨਹੀਂ ਪਤਾ ਲੱਗਦਾ ਵੀ ਕਿਹੜੀ ਸੜਕੇ ਜਾਣਾ।
ਉਹ ਤਾਂ ਹੀ ਖਾਂਦੇ ਆ।
ਨਹੀਂ ਤੂੰ ਮੇਰੀ ਤਾਂ ਸੁਣ ਲਈ, ਤਾਂ ਜਿਹੜਾ ਹੱਥ 'ਚ ਮੋਬਾਈਲ ਫੜਿਆ ਤੂੰ ਇਹਦੀ ਨਹੀਂ ਸੁਣੀ
ਉਹ ਥੋੜੀ ਸੁਣਨੀ ਆ।
ਹੈ
ਓਏ ਭੈਣ ਚੋ,
ਮੋਬਾਈਲ ਤਾਂ ਗਲਤ ਕਰਾ ਦੇ।
ਤੇ ਨਹੀਂ ਤੂੰ ਫਿਰ ਤੇਰਾ ਜੀਪੀਐਸ ਲੈ ਦਾ ਫਾਇਦਾ ਕੀ ਜੇ ਤੂੰ ਸੁਣਨੀ ਮੇਰੀ ਆ ਤਾਂ।
ਉਹ ਸਿਆਣੇ ਕਹਿੰਦੇ ਯਾਰਾਂ ਦੀ ਸੁਣੋ, ਸਾਨੂੰ ਕੀ ਪਤਾ ਯਾਰ ਲੰਡੂ ਹੈ ਸਾਲੇ।
ਹੁਣ ਅਜੇ ਉੱਤੇ ਨਹੀਂ ਜਾਣਾ ਤੂੰ, ਐ ਨੂੰ ਮੁੜਦਾ।
ਪਤਾ ਮੈਨੂੰ ਹੁਣ
ਹਾਂ ਨਹੀਂ ਨਹੀਂ ਤੂੰ ਉੱਤੇ ਹੁਣ ਹੁਣ ਤੇਰੇ ਹੱਥ 'ਚ ਮੋਬਾਈਲ ਆ ਕੇ ਮੇਰੀ ਸੁਣੇਗਾ। ਇਹਨੂੰ ਸਾਲੇ ਨੇ ਮੋਬਾਈਲ ਰੱਖ ਕੇ ਵੀ ਨਹੀਂ ਪਤਾ ਲੱਗ ਰਿਹਾ ਤੇ।
ਹੁਣ ਮੈਂ ਹੁਣ ਮੈਂ ਮੋਬਾਈਲ ਦੀ ਸੁਣੂਗਾ।
ਉੱਠੇ ਉਧਰ ਨੂੰ ਜਾਵਾਂਗੇ।
ਚੱਲ ਲੱਗ ਜਾਂਦਾ ਪਤਾ।
ਆ ਰਿਹਾ ਬਸ ਆਹੀ ਰੋਡ ਚੜ੍ਹ ਜਾਂਗੇ ਅੱਗੇ ਜਾ ਕੇ ਆਪਾਂ।
ਓਏ ਆ ਗੰਦੇ ਜਿਹੇ ਬੰਦੇ ਨੂੰ ਵਿੱਚੋਂ ਕੱਢ ਲੋ ਓਏ। ਓਏ ਆਪਣੇ ਜਿਹੜੇ ਪਿੱਛੇ ਦੋ ਹੈਗੇ ਉਹਨਾਂ ਦਾ ਹਾਲ ਚਾਲ ਤਾਂ ਪੁੱਛਿਆ ਜੇ
ਉਹ ਨਜ਼ਾਰੇ ਨਾਲ ਬੈਠੇ ਆ।
ਯਾਰ, ਉਹਨਾਂ ਦਾ ਸਿਰਾ ਹੈ ਨਾ ਮਾਹੌਲ। ਮੈਂ ਆਪ ਪਿੱਛੇ ਜਾਣਾ ਹਣਾ।
ਉਹਨਾਂ ਨੂੰ ਕਾਸੇ ਚੀਜ਼ ਦਾ ਫਿਕਰ ਨਹੀਂਗਾ।
ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ ਆਪਾਂ ਪਹੁੰਚ ਗਏ ਗੁਰਦੁਆਰਾ, ਕੀ ਨਾਮ? ਪਰਿਵਾਰ ਵਿਛੋੜਾ, ਪਰਿਵਾਰ ਵਿਛੋੜਾ।
ਪਰਿਵਾਰ ਵਿਛੋੜਾ
ਸੋ ਇੱਥੇ ਕਹਿੰਦੇ ਮਹਾਰਾਜ ANADPUR SHIB ਤੋਂ ਚੱਲ ਕੇ ਆ ਗਏ ਤੇ ਇੱਥੇ ਆ ਕੇ ਸਰਸਾ ਨਦੀ ਕਿਨਾਰੇ ਜਿਹੜਾ ਪਰਿਵਾਰ ਵਿਛੋੜਾ ਹੋਇਆ ਸੀ, ਇਹ ਉਹ ਗੁਰਦੁਆਰਾ ਹੈ, ਬਹੁਤ ਉਚਾਈ ਤੇ ਬਣਿਆ ਹੋਇਆ।
ਲਾਵਾਂ।
ਤੇ ਉਹ ਕਰਵਾਉਂਦੇ ਆ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ। ਸੋ ਇੱਧਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਚੱਲ ਰਿਹਾ ਸੰਗਤਾਂ ਵੱਲੋਂ।
ਪਿਆਰੇ ਤੇਰੀ ਲੀਲਾ ਨਿਆਰੀ ਆ।
ਤੇ ਵੇਖੋ ਜੀ ਮਹਾਰਾਜ ਨੇ ਜਦੋਂ ਸੱਦਣਾ ਹੁੰਦਾ ਮਹਾਰਾਜ ਸੱਦ ਹੀ ਲੈਂਦੇ ਆ। ਕਿੱਥੇ ਪਟਿਆਲੇ ਤੋਂ ਆਪਾਂ ਘਰੇ ਚੱਲੇ ਸੀ ਤੇ ਕਿੱਥੇ ਪਟਿਆਲੇ ਤੋਂ ਆਪਾਂ ਇੱਧਰ ਆ ਗਏ।
ਪਰਿਵਾਰ ਵਿਛੋੜਾ ਸਾਹਿਬ ਇਹ ਰਹਿੰਦਾ ਸੀ ਗੁਰਦੁਆਰਾ ਸਾਹਿਬ ਆਪਣਾ।
ਰਹਿ ਗਿਆ ਸੀ।
ਕੋਈ ਦਾਤਾ
ਐਂ ਕਰੋ ਫਿਰ ਆਪਾਂ ਨਹਾਤੇ ਨੂਤੇ ਵੀ ਜਾਣੇ ਮਿੱਤਰੋ, ਗੁਰਦੁਆਰੇ ਕੀਰਤਪੁਰ ਵੀ ਜਾਣਾ ਹੈ, ਮੱਥਾ ਟੇਕਦੇ ਚੰਗੇ ਲੱਗਦੇ ਆ।
ਹੂੰ ਚਲੋ ਫਿਰ।
ਨਹੀਂ, ਮੱਥਾ ਤਾਂ ਟੇਕਾਂਗੇ।
ਨਹੀਂ ਨਾਲ ਹੀ ਮੇਰਾ ਕਹਿਣ ਦਾ ਮਤਲਬ।
ਸੋ ਆਪਾਂ ਰਾਹ 'ਚ ਚੈੱਕ ਕੀਤੀ ਸੀ, ਹੁੱਕ ਹੁੱਕ ਆਪਣੀ ਜਮਾਂ ਸਹੀ ਹੈ। ਮੁੰਡੇ ਵੇਖ ਆ ਕੀ ਆ। ਚਲੋ ਆ ਜਾਓ ਫਿਰ, ਮੱਥਾ ਮੁੱਥਾ ਟੇਕ ਲਓ ਤੇ ਚੱਲੀਏ। ਕੀ ਹੈ ਥੱਲੇ
ਉਹਨਾਂ ਦੇ ਬੱਚਿਆਂ ਦੇ ਪੈਰ ਸ਼ਾਇਦ ਬਹਿੰਦੇ ਲੋਕੀ।
ਐ ਖਾਲਸਾ ਜੀ? ਇੱਥੇ ਕੀ ਹੈ? ਅੱਛਾ ਠੀਕ ਹੈ ਜੀ, ਲੈ ਤੁਹਾਨੂੰ ਦਰਸ਼ਨ ਕਰਵਾਈਏ। ਇੱਥੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਨਿਸ਼ਾਨ ਆ ਛੋਟਿਆਂ ਦੇ ਥੱਲੇ ਪਾਸੇ, ਤੇ ਉਹ ਦਿਖਾਉਂਦੇ ਆ ਜੀ ਤੁਹਾਨੂੰ।
ਦੇਖਦਾ ਦੇਖਦਾ ਵਾ ਹਾਏ ਹਾਏ, ਵਿਖਾਓ ਕੋਈ ਜਗ੍ਹਾ।
ਵੇਨਾ ਮੈਂ ਪਾਸੇ ਤਾਂ ਹੋਣ ਦੇ, ਬੀਬੀਆਂ ਮੱਥਾ ਟੇਕ ਲੈਣ ਫਿਰ ਟੇਕਦੇ। ਲਓ ਮਾਤਾ ਜੀ ਦਿਓ ਮਾੜੀ ਜੀ ਸਾਈਡ। ਵੇਖੇ ਨਹੀਂ ਅਸੀਂ ਤਾਂ ਪੈਰਾਂ ਦੇ ਨਿਸ਼ਾਨ, ਪੈਰਾਂ ਦੇ ਨਿਸ਼ਾਨ।
ਆਂਟੀ ਇੱਧਰ ਆ ਜਾ। ਆਂਟੀ, ਆਂਟੀ
ਔਰੇ ਲੰਮਾ ਮੜਾ ਇੱਕ ਵਾਰੀ ਮਾਤਾ ਨਾਲ ਟੇਕ ਲੈਂਦੇ ਮੱਥਾ, ਫਿਰ ਟੇਕਦੇ। ਉੱਤੇ ਹੱਥ ਫੇਰਦੇ ਆ, ਫੇਰ ਦੇਖਦਾ।
ਹਾਏ ਹਾਏ, ਮੈਂ ਅੰਨੀ ਆ।
ਉਹ ਐ ਹੱਥ ਫੇਰਦੇ ਆ ਤੇ ਕਹਿੰਦੇ ਵੀ ਐ ਪੈਰਾਂ ਦੇ ਨਿਸ਼ਾਨ ਦੇਖਦੇ ਆ ਹੱਥ ਫੇਰੇ।
ਹਾਂ, ਦੀਦੀ ਆ ਹੈਗੇ ਵੀ ਹੱਥ ਫੇਰਨਾ ਕਹਿੰਦੇ ਪੈਰਾਂ।
ਹੱਥ ਫੇਰਨਾ ਦੇਖਦੇ ਆ।
ਹਾਂ, ਸੁਣਦੇ।
ਹੱਥ ਫੇਰਿਆਂ ਦੀ ਗਈ।
ਆ ਜਾਓ ਜੀ।
ਕਾਲੀ ਫੇਰ ਹੱਥ ਮੈਂ ਫੇਰਦਾ। ਚੱਲ ਟੇਕੋ ਮੱਥਾ। ਹਾਂ ਬਾਬਾ, ਵੱਡੀ ਵੱਡੀ ਉਮਰ ਕਰੀ ਤੇ ਕੰਮੇ ਧੰਦੇ ਲਾ ਸਾਨੂੰ ਵੀ ਬਾਬਾ।
ਲਓ ਜੀ, ਤੁਹਾਨੂੰ ਇੱਧਰੋਂ ਵਿਖਾ ਦਈਏ। ਪਰ ਉੱਥੇ ਕਹਿੰਦੇ ਵੀ ਪੈਰਾਂ ਦੇ ਨਿਸ਼ਾਨ ਦੇਖਦੇ ਸਾਹਿਬਜ਼ਾਦਿਆਂ ਦੇ ਜਦੋਂ ਹੱਥ ਫੇਰਦੇ ਆ ਉੱਤੇ ਨਿੱਕੇ ਤੇ ਨਿੱਕੇ ਜਿਹੇ ਨਿਸ਼ਾਨ ਛਾਪਦਾ ਐਡਾ ਕੁ ਸੌ, ਕਹਿੰਦੇ ਵੀ ਪੈਰਾਂ ਦੇ ਨਿਸ਼ਾਨ ਆ, ਪਰ ਵਾਹਿਗੁਰੂ ਦੀ ਕਿਰਪਾ ਭਾਈ, ਕੀ ਕਹਿ ਸਕਦੇ ਹਾਂ। ਤੇ ਇੱਧਰ ਦੀ ਆਪਾਂ ਚੱਲਦੇ ਹਾਂ ਉੱਤੇ, ਉੱਤੋਂ ਦੇਖਦੇ ਹਾਂ। ਉਹ ਤੁਹਾਨੂੰ ਦਿਖਾ ਲਿਆਂਦੇ ਥੱਲੋਂ ਪੈਰਾਂ ਦੇ ਨਿਸ਼ਾਨ। ਤੇ ਗੁਰਦੁਆਰਾ ਬਹੁਤ ਉੱਚਾ ਬਣਿਆ ਹੋਇਆ ਹੈ। ਆਹ ਉੱਥੇ ਨਦੀ ਹੈ ਜੀ, ਜਿਹੜੀ ਨਦੀ ਉਦੋਂ ਖੁੱਲੀ ਚੱਲਦੀ ਸੀ, ਹੁਣ ਤਾਂ ਚਲੋ ਬੰਨ ਬੁੰਨ ਦਿੱਤੀ, ਉਦੋਂ ਖੁੱਲੀ ਸੀ ਨਦੀ ਇਹ ਸਾਰੀ। ਤੇ ਐਂ ਦੀ ਚੱਲਦੇ ਆ, ਮੱਥਾ ਟੇਕਦੇ ਆ। ਆਹ ਸਾਰੀ ਨਦੀ ਦਾ ਹੀ ਪਾਰਟ ਸੀਗਾ ਜਿੰਨਾ ਪਾਰਟ ਤੁਹਾਨੂੰ ਦਿਖ ਰਿਹਾ, ਕਿਉਂਕਿ ਉਦੋਂ ਨਦੀ ਇੱਥੇ ਬਿਲਕੁਲ ਖੁੱਲੀ ਚੱਲਦੀ ਸੀ।
ਹਾਂ ਯਾਰ ਨਾ ਆਪਾਂ ਹੁਣ ਜਦੋਂ ANADPUR SHIB ਦਾ ਇਲਾਕਾ ਸ਼ੁਰੂ ਹੋ ਜਾਂਦਾ ਯਾਰ, ਇੱਕ ਗੱਲ ਬਹੁਤ ਵਧੀਆ ਹੈ, ਇੱਕ ਤਾਂ ਹਰਿਆਲੀ ਬੜੀ ਤੇ ਇੱਕ ਇਲਾਕਾ ਬੜਾ ਵਧੀਆ, ਠੰਡਾ ਠਾਰ ਇਲਾਕਾ ਹੈ, ਨਜ਼ਾਰਾ ਹੈ ਠੰਡੇ ਇਲਾਕੇ ਦਾ।
ਐਵੇਂ ਸਸਤੇ ਬਲੌਗਰ,
ਠੰਡ ਵੀ ਨਹੀਂ ਹੋ ਗਈ ਵੱਧ ਨਾ।
ਹੈਂ ਕੀ ਆਖਿਆ ਵੀਰੇ?
ਸਸਤੇ ਬਲੌਗਰ,
ਤੁਸੀਂ ਤਾਂ ਉਹ ਕਰਿਆ ਕਰੋਗੇ ਜਦੋਂ ਅਸੀਂ ਵੱਡੇ ਮਸ਼ਹੂਰ ਹੋ ਗਏ।
ਸਸਤੇ ਬਲੌਗਰ ਹੋਏ।
ਪਿਛ ਪਿਛਲੇ ਵੀਰੇ ਪ੍ਰਮੋਸ਼ਨ ਕਰਦੇ ਸਾਡੀ, ਪਾਉਂਦਾ ਨਹੀਂ ਮੈਂ, ਰੌਲਾ ਤੇ ਆਹੀ ਹੈ ਨਾ।
ਪਾਉਂਦਾ ਪੁੰਦਾ ਤਾਂ ਹੈ ਨਹੀਂ ਕੀ ਹੋ ਹੁਣ ਮਹੀਨੇ ਹੋ ਗਏ ਐਵੇਂ ਬਣਾ
ਪਰ ਆਹ ਵਲੌਗ ਬਣਾਇਆ ਆਪਾਂ, ਇਹ ਵਲੌਗ ਸਾਰਾ ਪਾਵਾਂਗੇ। ਤੇ ਉਹ ਯਾਰ ਉਹ ਆਪਾਂ ਵਲੌਗਿੰਗ ਵਾਂਗੂ ਨਹੀਂ ਪਾਉਣਾ, ਆਪਾਂ ਬਸ ਜਸਟ ਫਨ ਵਾਂਗੂ ਪਾਉਣਾ, ਐਡਾ ਆਪਾਂ ਨੂੰ ਉਹ ਚੱਕਰ ਨਹੀਂ ਹੈਗਾ ਵਲੌਗਿੰਗ ਵਾਲਾ। ਤੇ ਯਾਰ ਮੈਂ ਇਲਾਕੇ ਦੀ ਗੱਲ ਕਰਦਾ ਸੀ ਵੀ ਵੇਖੋ ਯਾਰ ਅੰਬ ਦੇ ਬੂਟੇ ਹਨਾ, ਤੇ ਕਿੱਡਾ ਸ਼ਾਂਤ ਜਿਹਾ ਇਲਾਕਾ, ਠੰਡਾ। ਇੱਧਰ ਲੋਕਾਂ ਦੀਆਂ ਢਾਣੀਆਂ ਨਹੀਂ ਹੈਗੀਆਂ, ਇਹ ਗੱਲ ਮੈਂ ਨੋਟ ਕੀਤੀ ਹੈ। ਤੁਸੀਂ ਕੀਤੀ ਹੈ ਵੀਰੇ?
ਕੀਤੀ ਆ ਵੀ।
ਤੁਹਾਡਾ ਧਿਆਨ ਹੀ ਡਰਾਈਵਿੰਗ ਜੇ ਸੀ, ਤੁਸੀਂ ਟੱਟੂ ਬਾਹਰ ਧਿਆਨ ਦੇਣਾ ਸੀ।
ਹਾਂ ਨਾ ਦੇਖ ਕੇ
ਹਾਂ ਤੇ ਮੈਂ ਕਹਿੰਦਾ ਲੋਕਾਂ ਦੀਆਂ ਢਾਣੀਆਂ ਨਹੀਂ ਹੈਗੀਆਂ ਇੱਧਰ, ਲੋਕ ਜਿਹੜੇ ਰਹਿੰਦੇ ਆ ਬਸ ਨਾਲ ਨਾਲ ਹੀ ਰਹਿੰਦੇ ਆ।
ਮੈਂ ਢਾਣੀਆਂ ਤੇ ਧਿਆਨ ਦੇ ਲੈਣਾ।
ਤੂੰ ਢਾਣੀਆਂ ਤੇ ਧਿਆਨ ਨਹੀਂ ਦੇਣਾ ਵੀਰੇ, ਤੂੰ ਅੱਗੇ ਧਿਆਨ ਦੇਣਾ, ਢਾਣੀਆਂ ਤੇ ਅਸੀਂ ਧਿਆਨ ਦੇ ਲਾਂਗੇ ਜਿੰਨਾ ਦੇਣਾ।
ਇੱਕ ਕਬੂਤਰ ਬਹੁਤ ਲਾਏ ਲੋਕਾਂ ਦੇ।
ਤੇ ਖੇਤਾਂ 'ਚ ਪਾਪੂਲਰਾਂ ਦੀ ਖੇਤੀ ਜ਼ਿਆਦਾ ਹੁੰਦੀ ਹੈ। ਇਹਨਾਂ ਤੋਂ ਨਾ ਪੁੱਛਣਾ ਵੀ ਯਾਰ ਇਹ ਕਿੰਨੀ ਕੁ ਆਮਦਨ ਦਿੰਦੇ ਆ ਤੁਹਾਨੂੰ ਪਾਪੂਲਰ, ਕਿਉਂਕਿ ਅਸੀਂ ਤਾਂ ਖਾਲੇ ਤੇ ਲਾਏ ਸੀ, ਸਾਡੇ ਤਾਂ ਤੀਹ ਹਜ਼ਾਰ ਦੇ ਰੋਪ ਪਿੱਟ ਕੇ ਹੋਏ ਸੀ ਪੰਜ ਸਾਲਾਂ 'ਚ,
ਪੰਜ ਛੇ ਸਾਲਾਂ ਚ ਪੰਜ ਸੌ ਤਾਂ ਫਸਲ ਚੱਕੀ ਜਾਂਦੀ ਹੋਣੀ ਸਾਡਾ ਵਿੱਚੋਂ ਵਿੱਚ।
ਪੰਜ ਸਾਲਾਂ। ਹਾਂ ਇਹ ਪੁੱਛਣਾ ਵੀ ਕਿੰਨੇ ਸਾਲਾਂ 'ਚ ਤੁਸੀਂ ਖੇਤੀ ਕਰਦੇ ਹੋ ਪਾਪੂਲਰ ਦੀ ਤੇ ਕੀ ਜੁਗਾੜ ਹੈ? ਪਾਪੂਲਰ ਹੀ ਪਾਪੂਲਰ ਮਿਲਣਗੇ ਤੁਹਾਨੂੰ ਚਾਰ ਚੁਫੇਰੇ।
ਭਾਈ ਵੀ ਗੁਰਦੁਆਰਾ ਹੈ
ਹੈਂ
ਇਤਿਹਾਸਕ।
ਅੱਛਾ, ਤੇ ਸੜਕ ਜਾਂਦੀ ਹੈ ਜੀ ANADPUR SHIB ਨੂੰ, ਤੇ ਇਹਦੇ ਤੇ ਹੀ ਸਾਰੇ ਆਉਂਦੇ ਆ ਖੇਤ ਪਾਪੂਲਰਾਂ ਦੇ, ਤੇ ਉਹ ਵੇਖੋ ਉਹ ਵੱਢੀ ਜਾਂਦੇ ਆ। ਇਹ ਨਾ ਯਾਰ ਕਰਾਂਗੇ ਇਹਦਾ ਪਤਾ ਪਾਪੂਲਰ ਦੀ ਖੇਤੀ ਦਾ। ਤੇ ਵੀ ਯਾਰ ਇਲਾਕਾ ਬਹੁਤ ਵਧੀਆ, ਬਸ ਇਹ ਆ ਇੱਥੇ।
ਮੈਂ ਸੌਂਦਾ ਨਹੀਂ ਇੱਕ ਕਪੂਤਰ ਤੋਂ ਪੰਜ ਹਜ਼ਾਰ ਦਾ ਤਾਲਾ,
ਹਾਂ ਬਸ ਇੰਨੇ ਕੁ ਦਾ ਹੋਊਗਾ ਇੱਕ ਪਾਪੂਲਰ, ਪੰਜ ਸੱਤ ਹਜ਼ਾਰ ਦਾ ਵਿਕਦਾ ਹੋਊਗਾ।
ਚਾਰ ਹਜ਼ਾਰ ਦਾ ਪੰਜ ਹਜ਼ਾਰ, ਠੀਕ ਆ। ਘੱਟੋ ਘੱਟ ਲੱਗਦਾ ਕਿ ਪੰਜ ਤੇਰੇ ਹਿਸਾਬ ਨਾਲ ਕਿੰਨਾ ਲੱਗਦਾ ਹੋਊਗਾ ਕਿੱਲੇ 'ਚ?
ਚਾਰ ਕੁ ਬੂਟੇ ਲੱਗਦੇ ਹੋਣੇ ਚਾਰ।
ਇੱਕ ਕੁ ਸੌ ਲੱਗਦਾ ਹੋਣਾ ਪਹਿਲਾਂ ਕਿ ਲੱਖ
ਹਾਂ ਤੇ ਇਹਦਾ ਇਲਾਕਾ ਬਹੁਤ ਵਧੀਆ ਯਾਰ, ਸ਼ਾਂਤਮਈ ਇਲਾਕਾ ਪੂਰਾ, ਐ ਠੰਡਾ ਠਾਰ, ਹਰਿਆਲੀ ਬਹੁਤ ਜ਼ਿਆਦੀ ਹੈ।
ਪੂਰਾ ਚਾਲੀ ਪੂਰਾ ਚਾਲੀ ਦੋ ਸੌ ਬਹੱਤਰ ਫੁੱਟ।
ਗਰਮੀਆਂ 'ਚ ਤੇ ਇੱਧਰ ਪੈਲੀ ਲੈ ਲਿਆ ਕੇ,
ਇਹ ਤਾਂ ਨਹੀਂ ਪਤਾ, ਮੈਂ ਦੋ ਸੌ ਬਹੱਤਰ ਫੁੱਟ
ਕਿਉਂਕਿ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਛੱਤੀ ਕਰਮਾਂ ਦਾ ਹੁੰਦਾ ਲਾਈ ਛੱਤੀ ਸਾਢੇ ਪੰਜ ਲੱਖ ਕਰੀ
ਉਹ ਐ ਤੂੰ ਹਿਸਾਬ ਕਿੱਥੋਂ ਲਾ ਲੇਗਾ ਸਾਰਾ, ਰਹਿਣ ਦੇ।
ਕਿੰਨਾ ਬਣ ਗਿਆ? ਛੱਤੀ ਸਾਢੇ ਇੱਕ ਸੌ ਅਠਾਨਵੇਂ ਚਾਲੀ ਨੂੰ ਸਾਰਾ ਸਾਢੇ ਪੰਜ
ANADPUR SHIB ਹੇਠਲਾ ਬੱਦਲ ਪਿੰਡ ਵੇਖ ਕਿਵੇਂ ਦੇਣਾ ਇੱਧਰ
ਦੋ ਸੌ ਵੀਹ ਨੂੰ ਇੱਕ ਸੌ ਅਠਾਨਵੇਂ ਦਾ ਕਰਦੇ ਤੇ ਫੁੱਟ ਆਇਆ।
ਆ ਬਣੀ ਜਾਂਦੇ ਆ ਵਧੀਆ। ਓਏ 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 ਐਂਬੂਲੈਂਸ ਆ, ਸਾਰੇ ਪਹਾੜ ਹੀ ਪਹਾੜ ਸ਼ੁਰੂ ਹੋ ਜਾਣਗੇ ਹੁਣ।
ਚਾਲੀ ਆ ਪੰਜ ਸੌ ਸੱਠ ਫੁੱਟ ਬਣ ਗਿਆ।
ਮੋਸਟਲੀ ਪਹਾੜੀ ਇਲਾਕਾ, ਨੇੜੇ ਠੰਡਾ ਤਾਂ ਹੀ ਹੈ ਇਹ।
ਡਿਵਾਈਡ ਕਰ ਲਾ ਇੱਕ ਲੈ।
ਖਾਲਸਾ ਦਾ ਪਹਿਲਾ ਟੂਰ ਵਿਖਾਉਂਦਾ
ਕੱਲ ਤੂੰ ਕੀ ਕਰ ਲੈ।
ਜਿਹੜੀ ਆਪਾਂ ਹੁਣ ਵਿਰਾਸਤ ਖਾਲਸਾ ਵੇਖ ਕੇ ਆਏ ਆ ਨਾ, ਵਿਰਾਸਤ ਖਾਲਸਾ ਦੇ ਵਿੱਚ ਅੱਗੇ ਘੱਟ ਪ੍ਰਦਰਸ਼ਨੀਆਂ ਸੀ, ਹੁਣ ਇਹਨਾਂ ਨੇ ਪ੍ਰਦਰਸ਼ਨੀਆਂ ਜ਼ਿਆਦਾ ਐਡ ਕਰਤੀਆਂ। ਅੱਗੇ ਪ੍ਰਦਰਸ਼ਨੀਆਂ ਥੋੜ੍ਹੀਆਂ ਸੀਗੀਆਂ, ਹੁਣ ਇਹਦੇ 'ਚ ਜਿਹੜੀਆਂ ਨਵੀਆਂ ਪ੍ਰਦਰਸ਼ਨੀਆਂ ਕੀਤੀਆਂ ਨਾ, ਉਹ ਬਹੁਤ ਵਧੀਆ ਕਰਤੀਆਂ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵਾਲੀ ਜਿਹੜੀ ਲਹਿਰ ਸੀ ਪੰਜਾਬ ਦੇ ਵਿੱਚ, ਉਹ ਚੱਲੀ ਸੀਗੀ ਉਹਦੇ ਤਹਿਤ, ਤੇ ਇੱਕ ਭਗਤ ਸਿੰਘ ਦੇ ਤਹਿਤ, ਤੇ ਦੂਜੀ ਚੱਲੀ ਆ ਮਹਾਰਾਜਾ ਰਣਜੀਤ ਸਿੰਘ ਦੇ, ਜਿਹੜਾ ਉਦੋਂ ਦਾ ਰਾਜ ਸੀਗਾ ਸਿੱਖਾਂ ਦਾ ਉਹਦੇ ਤੇ, ਤੇ ਜਿਹੜਾ ਨਵਾਂ ਪੰਜਾਬ ਹੈ ਉਹਦੇ ਤੇ ਵੀ ਵੀ ਵਿਦ we difference ਨਾਲ ਬਹੁਤ ਵਧੀਆ ਇਹਨਾਂ ਨੇ ਚੀਜ਼ਾਂ ਬਣਾਤੀਆਂ। ਦੋ ਚਾਰ ਚੀਜ਼ਾਂ ਜਿਹੜੀਆਂ ਪ੍ਰਦਰਸ਼ਨੀਆਂ ਹੁਣ ਨਵੀਆਂ ਜੋੜੀਆਂ, ਬਹੁਤ ਸੋਹਣੀਆਂ ਐਡ ਕੀਤੀਆਂ, ਪਹਿਲਾਂ ਉਹ ਹੈ ਨਹੀਂ ਸੀ, ਹੁਣ ਨਵੀਆਂ ਕੀਤੀਆਂ। ਜਿਵੇਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਲਹਿਰ ਚੱਲੀ ਵੀ ਉਹਨਾਂ ਨੇ ਕੀ ਬਲੀਦਾਨ ਦਿੱਤਾ ਅਕਾਲੀ ਲਹਿਰ ਨੇ, ਉਹ ਦੋ ਚਾਰ ਚੀਜ਼ਾਂ ਤੇ ਹੋਰ ਬਹੁਤ ਵੀ ਇੱਕ ਹਿਸਾਬ ਦਾ ਵੀ ਯਾਰ ਇਹਨਾਂ ਨੇ ਐਤਕੀ ਡਿਫਰੈਂਟ ਜਿਹਾ ਟੇਸਟ ਬਣਾਇਆ ਐਗਜ਼ੀਬਿਸ਼ਨ ਦੇਖਣ ਵਾਲਾ। ਤੇ ਜੇ ਤੁਸੀਂ ਕਦੇ ਆਓ ANADPUR SHIB ਗੇੜਾ ਲੱਗੇ ਤਾਂ ਵਿਰਾਸਤ ਖਾਲਸਾ ਜਿਹੜੀਆਂ ਨਵੀਆਂ ਪ੍ਰਦਰਸ਼ਨੀਆਂ ਬਣਾਈਆਂ ਉਹ ਜ਼ਰੂਰ ਦੇਖ ਕੇ ਜਾਓ ਜੀ। ਲੈ ਬਾਈ ਜੀ, ਆਹ ਟਰਾਲੀਆਂ ਵੇਖ ਕੇ ਨਾ ਸਾਡੇ ਬੰਦੇ ਨੂੰ ਸੰਗ ਆਉਣ ਲੱਗ ਗਈ, ਠੀਕ ਹੈ ਨਾ।
ਆਪਣੇ ਵਾਲੀ ਟਰਾਲੀ
ਆਹ ਟਰਾਲੀਆਂ ਨਾ ਐਵੇਂ ਦੀਆਂ ਬਣੀਆਂ ਹੋਈਆਂ ਦੇਖੋ ਵੀ ਆਰਾਮ ਨਾਲ
ਆ ਸੀਐਨਜੀ ਕੀ ਲਾ ਰੱਖਿਆ ਨੇ? ਸੀਐਨਜੀ ਨਹੀਂ, ਦੂਜਾ
ਇਹ ਟੈਂਕ ਹੁੰਦੇ ਆ। ਤੇ ਆਹ ਟਰਾਲੀ ਚਾਹੀਦੀ ਆ ਜੀਪ ਦੇ ਪਿੱਛੇ। ਸਾਡਾ ਬੰਦਾ ਹੁਣ ਸਲਾਹ ਕਰ ਰਿਹਾ ਕਿਵੇਂ ਦੀ ਟਰਾਲੀ ਬਣਵਾਉਣੀ ਹੈ, ਐਵੇਂ ਦੀ ਬਣਵਾਉਣੀ ਹੈ, ਵਿੱਡ ਲਾ ਕੇ ਛੱਤ ਪੈਂਦੀ ਕਰਕੇ, ਹੈਨਾ।
ਬੈੱਡ ਲਾ ਕੇ ਬਣਾਉਂਦੇ।
ਤੇ ਫਿਰ ਕਹਿੰਦੇ ਬੰਦੇ ਸਾਡੇ ਟੂਰ ਕੱਢਣਾ ਐਤਕੀ। ਅਸੀਂ ਅਸੀਂ ਜੀਪ ਦਾ ਐਕਸਪੀਰੀਅੰਸ ਦੇਖਣ ਵਾਸਤੇ ਜੀਪ ਤੇ ਆਏ ਆ ਵੀ ਜੀਪ ਦਾ ਕੀ ਐਕਸਪੀਰੀਅੰਸ ਹੈ। ਅਸੀਂ ਗਾਂਹ ਕਿਤੇ ਹੋਰ ਟੂਰ ਪਲਾਨ ਕਰਨਾ, ਤਕੜਾ ਟੂਰ ਪਲਾਨ ਕਰਨਾ ਅਸੀਂ, ਤਾਂ ਕਰਕੇ ਜੀਪ ਦਾ ਐਕਸਪੀਰੀਅੰਸ ਦੇਖਣ ਆਏ ਆ ਵੀ ਆਪਾਂ ਕੀ ਐਕਸਪੀਰੀਅੰਸ ਹੈ। ਤੇ ਸਾਡੇ ਹਿਸਾਬ ਨਾਲ ਬਹੁਤ ਵਧੀਆ ਰਿਹਾ। ਤੇ ਹੁਣ ਅਸੀਂ ਦੇਖਾਂਗੇ, ਰੱਬ ਸੁੱਖ ਰੱਖੇ। ਹਾਂ ਪ੍ਰਧਾਨ, ਜੀਪ ਦਾ ਜੀਪ ਦਾ ਦੱਸ ਤੂੰ ਪਹਿਲਾਂ।
ਸਿਰਾ ਬਹੁਤ ਵਧੀਆ, ਬਹੁਤ ਸੋਹਣਾ,
ਹੈਂ, ਟੂਰ ਵਧੀਆ ਨਾ ਜੀਪ ਦਾ? ਇਨੋਵਾ ਵਰਗੀ ਲੱਗਦੀ ਨਾ, ਨੋਵਾ ਕ੍ਰਿਸਟਾ ਵਰਗੀ।
ਆਨੰਦ ਆ ਗਏ ਆਨੰਦ।
ਜੀਪ ਹੋਣੀ ਓਰੀਜਨਲ ਚਾਹੀਦੀ ਹੈ, ਜੀਪ ਓਰੀਜਨਲ ਹੋਣੀ ਚਾਹੀਦੀ ਹੈ।
ਹੈਂ, ਜਿਹੜੀ ਡੱਬ ਵਾਲੀਆਂ ਤਿਆਰ ਕਰਾਉਣੀ ਆ ਉਹ ਪੀਪਾ, ਡੱਬ ਵਾਲੀ ਵਾਲਾ ਪੀਪਾ ਨਹੀਂ ਬਾਈ ਚੱਲਦਾ।
ਉਹ ਨਹੀਂ ਬਈ ਹੁੰਦੀ ਹਾਂ।
ਅਸਲ ਜੀਪ ਤਾਂ ਚੱਲਦੀ ਆ ਜਿਹੜੀ ਜੇਨੀਅਨ ਹੁੰਦੀ ਹੈ, ਜਿਵੇਂ ਦੋ ਹਜ਼ਾਰ ਸੱਤ, ਅੱਠ, ਨੌ, ਦਸ ਮਾਡਲ ਤੱਕ ਆਈਆਂ ਮੇਜਰ ਬਾ ਮੇਜਰ ਜੀਪ।
ਪੰਜ ਚ ਵੀ ਆਈਆਂ ਉਹ ਛੋਟੇ ਗੇਅਰ।
ਹਾਂ, ਤੇ ਜੇ ਤੁਸੀਂ ਡੱਬ ਵਾਲੀਆਂ ਤਿਆਰ ਕਰਾ ਕੇ ਜਾਂ ਮੋਗਿਓ ਤਿਆਰ ਕਰਾ ਕੇ ਕਹੋ ਪਵਾ ਕੇ ਚੌੜੇ ਟਾਇਰ ਵੀ ਆ ਬਣ ਗਈ ਜੀਪ ਬਾਈ, ਉਹ ਪੀਪਾ ਕਹਿੰਦੇ ਆ ਸਾਡੀ ਭਾਸ਼ਾ 'ਚ ਉਹਨੂੰ, ਕਿਉਂਕਿ ਸਾਡਾ ਸ਼ਹਿਰ ਡੱਬ ਵਾਲੀ ਆ, ਸਾਨੂੰ ਪਤਾ ਹੈ ਵੀ ਜੀਪ ਕੀ ਚੀਜ਼ ਹੁੰਦੀ ਹੈ। ਅਸਲ ਜੀਪ ਹੁੰਦੀ ਆ ਮੇਜਰ ਰੀਜਨਲ, ਉਹ ਜੀਪ ਹੋਵੇ ਤੇ ਫਿਰ ਤਾਂ ਨੋਵਾ ਕ੍ਰਿਸਟਾ ਨੂੰ ਪਿੱਛੇ ਕਰਦੀ ਹੈ।
ਤੇ ਇੰਸਟਾਗ੍ਰਾਮ ਵਾਲੇ ਗੋਲ ਗੱਪੇ ਖਾਣੇ।
ਇੰਸਟਾਗ੍ਰਾਮ ਵਾਲੇ ਗੋਲ ਗੱਪੇ ਨਹੀਂ ਖਾਣੇ ਬਾਈ। ਲੈ ਬਈ, ਆਹ ਟਰੈਕਟਰ ਉਹ ਆ ਜਿਹੜਾ ਚੋਰੀ ਹੋਇਆ ਸੀ, ਇਹ ਲੱਭ ਗਿਆ ਜੀ। ਇਹ ਅਸੀਂ ਆਏ ਆ ਤੇ ਲੱਭ ਗਿਆ, ਇਹ ਅਸੀਂ ਲੱਭ ਕੇ ਲੈ ਕੇ ਆਏ ਆ। ਮੈਂ ਮਜ਼ਾਕ ਕਰਦਾ, ਵੈਸੇ ਇਹ ਚੋਰੀ ਹੋਇਆ ਸੀ ਟਰੈਕਟਰ, ਹੁਣ ਇਹ ਲੱਭ ਗਿਆ। ਤੇ ਹੁਣ ਖੜੇ ਆਪਾਂ ANADPUR SHIB। ਆਹ ਟਰੈਕਟਰ ਆ ਕਾਰਤੂਸ ਪੀ ਵੀ ਜ਼ੀਰੋ ਤਿੰਨ, ਐਂ ਆਹ ਚੋਰੀ ਹੋਇਆ ਸੀ ਬਾਈ। ਬਹੁਤ ਜ਼ੋਰ ਲੱਗਿਆ ਲੱਭਣ ਤੇ। ਆਜੋ ਆਜੋ, ਚੱਲ ਗਿਆ, ਖੜੇ ਵੇਖੀ ਕੀ ਜਾਂਦੇ ਹੋ, ਆਜੋ ਆਜੋ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਆਨੰਦਗੜ੍ਹ ਸਾਹਿਬ, ANADPUR SHIB ਤੋਂ। ਇਹ ਕਿਲ੍ਹਾ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਬਣਵਾਇਆ ਸੀ, ਇੱਥੇ ਰਹਿੰਦੇ ਹੁੰਦੇ ਸੀ। ਇਹ ਇੱਥੋਂ ਦਾ ਇਤਿਹਾਸ ਹੈ ਜੀ, ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ। ਸੋ ਇੱਥੋਂ ਦੀ ਕੁਦਰਤ ਦਾ ਬਹੁਤ ਵਧੀਆ ਨਜ਼ਾਰਾ, ਜਦ ਸਵੇਰ ਦਾ ਮੀਂਹ ਪੈਣ ਲੱਗਿਆ ਹੋਇਆ ਉਹਦੇ ਕਰਕੇ ਨਾ ਬਹੁਤ ਵਧੀਆ ਮੌਸਮ ਹੈ। ਤੇ ਉਹ ਉੱਤੇ ਤੁਸੀਂ ਦੇਖ ਰਹੇ ਹੋ ਜਿਹੜੇ ਉਹ ਸਾਰੇ ਪਹਾੜ। ਸੋ ਜਿਵੇਂ ਆ ਸਵੇਰੇ ਮੀਂਹ ਪੈ ਗਿਆ ਸੀਗਾ ਤੇ ਮੀਂਹ ਪੈਣ ਨਾਲ ਮੌਸਮ ਤਾਂ ਠੰਡਾ ਹੋਇਆ ਹੀ ਹੋਇਆ ਜੀ, ਤੇ ਥੱਲੋਂ ਵੀ। ਆ ਜਾਓ ਭਾਈ ਸੰਗਤੋ, ਚੱਲੀਏ। ਤੇ ਇੱਧਰ ਪਵਿੱਤਰ ਬਾਉਲੀ ਸਾਹਿਬ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਪਰ ਜਿਹੜਾ ਕੁਦਰਤ ਦਾ ਇੱਥੇ ਮੈਨੂੰ ਨਜ਼ਾਰਾ ਲੱਗਿਆ ਨਾ, ਇੰਨਾ ਠੰਡਾ ਮੌਸਮ ਹੈ, ਬਹੁਤ ਵਧੀਆ ਜੀ। ਤੇ ਦੂਰੋਂ ਪਹਾੜ ਦਿਖਦੇ ਆ ਇੱਥੋਂ, ਤਾਂ ਮਾੜੀ ਮਾੜੀ ਧੁੰਦ ਆ, ਜੇ ਮੌਸਮ ਵਧੀਆ ਸਾਫ਼ ਹੋਵੇ ਤਾਂ ਸਾਰਾ ਕੁਛ ਵਧੀਆ ਦਿਖਦਾ ਇੱਥੇ। ਸੋ ਇਹ ਉਹ ਪਵਿੱਤਰ ਜ- ਜਗ੍ਹਾ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਪਾਤਸ਼ਾਹ ਛੋਟੇ ਸਾਹਿਬਜ਼ਾਦੇ ਸਾਰੇ ਖੇਡਦੇ ਰਹੇ, ਸਾਰਾ ਪਰਿਵਾਰ ਇੱਥੇ ਰਹਿੰਦਾ ਸੀ। ਇਹ ਕਿਲ੍ਹਾ ਛੱਡਣਾ ਪਿਆ ਸੀ ਜੀ ਮਹਾਰਾਜ ਨੂੰ। ਸੋ ਇਹ ਕਿੰਨੀ ਪਵਿੱਤਰ ਧਰਤੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਇੱਥੋਂ।
ਚਲੋ।
ਲਓ ਜੀ। ਇਹ ਥੱਲੇ ਬਾਉਲੀ ਸਾਹਿਬ ਜਿਹੜੀ ਬਣੀ ਹੋਈ ਹੈ, ਇੱਕ ਸੌ ਬੱਤੀ ਪੌੜੀਆਂ, ਤੇ ਬਜ਼ੁਰਗ ਵਿਚਾਰੇ ਪੂਰੇ ਐ ਹੌਸਲੇ ਨਾਲ ਚੜ੍ਹਦੇ ਪਏ ਆ, ਦੇਖੋ ਜੀ। ਸੋ ਕਈ ਬੰਦੇ ਇੱਥੇ ਆ ਕੇ ਕਹਿ ਦਿੰਦੇ ਵੀ ਅਸੀਂ ਨਹੀਂ ਜਾਣਾਗਾ, ਲੱਤਾਂ ਪੀੜ ਕਰਦੀਆਂ, ਪਰ ਬੜੀ ਇਹ ਨਾ ਜਾਣਾ ਚਾਹੀਦਾ। ਸੋ ਮਹਾਰਾਜਿਆਂ ਮਹਾਰਾਜਿਆਂ ਨੇ ਏਡੀਆਂ ਏਡੀਆਂ ਆਪਣੇ ਵਾਸਤੇ ਕੁਰਬਾਨੀਆਂ ਦੇ ਛੱਡੀਆਂ ਤੇ ਆਪਾਂ ਬਾਉਲੀ ਸਾਹਿਬ ਦੇ ਵਿੱਚ ਨਹੀਂ ਜਾ ਸਕਦੇ। ਸੋ ਜ਼ਰੂਰ ਆਉਣਾ ਚਾਹੀਦਾ ਜੀ ਜੇ ਇੱਥੇ ਤੁਸੀਂ ਆਏ ਹੋ ਤਾਂ, ਤੇ ਜਾਓ ਤੁਸੀਂ। ਸਤਿ ਸ੍ਰੀ ਅਕਾਲ। ਮੈਂ ਥੋੜ੍ਹਾ ਜਿਹਾ ਨਾ ਲੇਟ ਹੋ ਗਿਆ, ਮੇਰੇ ਨਾਲ ਦੇ ਵਾਪਸ ਆ ਗਏ। ਆਹ ਦੇਖੋ ਬੰਦੇ ਸਾਡੇ ਨਾ ਮੇਰੇ ਤੋਂ ਪਹਿਲਾਂ ਜਾ ਆਏ ਤੁਸੀਂ, ਚੜ੍ਹਨ ਵੇਲੇ ਲੱਗਦਾ ਹਨਾ। ਚਲੋ ਕੋਈ ਗੱਲ ਨਹੀਂ, ਸੋ ਵਾਹਿਗੁਰੂ ਕਰੂਗਾ ਕਿਰਪਾ। ਚਲੋ ਭਾਈ ਜੀ, ਜਾ ਆਏ ਤੁਸੀਂ। ਚਲੋ।